ਇਹ ਜੀ ਆ ਰਹੇ ਜੀ, ਇੱਧਰੋਂ ਬੱਸ ਪਾਸੋਂ ਆ ਰਹੇ ਜੀ ਆਪਣੇ। ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਤੇ ਰੁਕੇ ਨੇ। ਰੁਕ ਕੇ ਜੀ ਕਹਿੰਦੇ, ਹਾਂ ਦੱਸੋ, ਤੁਸੀਂ ਇੱਥੇ ਕਿਹਨੂੰ ਪੁੱਛ ਕੇ ਨਾਕਾ ਲਾਇਆ? ਤੁਸੀਂ ਨਾਕਾ ਲਾ ਹੀ ਨਹੀਂ ਸਕਦੇ। ਹਾਂ, ਤੇ ਸ਼ਰਾਬ ਨਾਲ ਰੱਜੀ ਜੀ, ਦਾਰੂ ਨਾ ਪੀਤੀ ਹੋਈ ਏ। ਅਸੀਂ ਰੋਕਿਆ, ਦਾਰੂ ਪੀਤੀ, ਪੇਪਰ ਮੰਗੇ ਨੇ, ਕਦੇ ਕੋਈ ਪੇਪਰ ਨਹੀਂ ਗਏ। ਮੋਟਰਸਾਈਕਲ ਸਾਡਾ ਤੁਸੀਂ ਘਰੇ ਛੱਡ ਕੇ ਆਓਗੇ। ਪੇਪਰ ਥੱਲੇ ਉਤਰਦਿਆਂ ਨਾਲ ਹੀ ਗਲ ਪੈ ਗਏ ਨੇ। ਪਹਿਲੋਂ ਮੇਰੇ ਗਲ ਪੈ ਨੇ, ਫਿਰ ਦੂਜੇ ਮੁਲਾਜ਼ਮ ਦੇ ਪੈ ਨੇ, ਫਿਰ ਥਾਣੇਦਾਰ ਦੇ ਗਲ ਪੈ ਗਏ ਨੇ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਤੇ ਇਹਨਾਂ ਦੇ ਪਰਚਾ ਹੋਣਾ ਕਰਾਉਣਾ ਚਾਹੀਦਾ ਜੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਾਡਾ ਨੁਕਸਾਨ ਹੈ ਬ- ਵਰਦੀ ਆ, ਸ਼ੋਲਡਰ ਪਾੜ ਤੇ ਵਰਦੀ ਪਾੜਤੀ ਆ, ਬਟਨ ਤੋੜਤੇ ਜੀ, ਗਲ ਪੈ ਗਏ ਜੀ, ਮੁਲਾਜ਼ਮ ਦੇ ਸੱਟ ਲਾਤੀ ਇੱਕ ਦੇ ਜੀ।
ਐਸਆਈ ਗੁਰਮੀਤ ਸਿੰਘ ਜੀ, ਟਰੈਫਿਕ ਸਟਾਫ ਸਿਟੀ ਫਿਰੋਜ਼ਪੁਰ।
ਕੀ ਹੋਇਆ ਜੀ ਅੱਜ?
ਹਾਂਜੀ, ਇਹ ਜੀ ਅੱਜ ਸ਼ਾਮ ਦੀ ਜਿਹੜੀ ਰੂਟੀਨ 'ਚ ਸਾਡੀ ਚੈਕਿੰਗ ਹੈ, ਉਹ ਇੱਥੇ ਚੈਕਿੰਗ ਕਰਨ ਲੱਗੇ ਆ ਤੇ ਮੈਂ ਤਾਂ ਜੇ ਇਸ ਪਾਸੇ ਖੜਾ ਸੀ, ਜੇ ਬੁੱਕਾਂ ਬੁੱਕਾਂ ਕੱਢਦਾ ਪਿਆ ਸੀ ਤੇ ਇੱਕ ਬੰਦਾ ਚਲਾਨ ਭਰਦਾ ਸੀ। ਦੂਸਰੇ ਪਾਸੇ ਸਾਡੇ ਮੁਲਾਜ਼ਮ ਸੀ ਕਸ਼ਮੀਰ ਸਿੰਘ ਤੇ ਆਪਣਾ ਬਚਨ ਸਿੰਘ। ਉਧਰੋਂ ਕੋਈ ਬੰਦਾ ਆਇਆ, ਸ਼ਰਾ ਦੋ ਜਣੇ ਸ਼ਰਾਬ ਪੀਤੀ ਸੀ ਬਹੁਤ ਉਹਨੇ। ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਗਾਲ ਕੱਢ ਕੇ ਕਹਿੰਦਾ, ਦੱਸੋ ਕੀ ਹੈ, ਇੱਥੇ ਤੁਸੀਂ ਲੱਗੇ ਹੋ, ਉੱਥੇ ਜਾਓ, ਫਲਾਨਾ ਕਰੋ। ਉਹ ਮੁਲਾਜ਼ਮ ਰੋਕਣ ਲੱਗੇ ਤੇ ਉਹਦੇ ਚਪੇੜ ਮਾਰੀ, ਮੁੜ ਕੇ ਉਹਨੇ ਮਾਰੀ, ਮੁੜ ਕੇ ਸਾਡੇ ਭਾਈ ਦਾ ਪਤਾ ਜਾ ਕੇ ਉਹਨੇ ਉਹਦੇ ਸ਼ੋਲਡਰ ਫੜ ਲਿਆ, ਪੱਟਤਾ ਜੀ, ਵਰਦੀ ਪਾੜਤੀ। ਪੀਐਚਜੀ ਦਾ ਮੁੰਡਾ ਸਾਡਾ ਕਸ਼ਮੀਰ ਸਿੰਘ ਜੀ, ਤੇ ਉਹਦੀ ਵਰਦੀ ਪਾੜਤੀ ਉਹਨੇ ਜੀ ਬੰਦੇ ਨੇ।
ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਇਹ ਬਸ ਜੀ, ਉਹਨੂੰ ਹੁਣ ਮੈਂ ਹੀ ਫੋਨ ਕਰਤਾ ਸੀ ਥਾਣੇ 'ਚ ਜੀ। ਥਾਣੇ ਐਸਐਚਓ ਸਾਹਿਬ ਦਾ ਸਟਾਫ ਆਇਆ ਜੀ, ਫੜ ਕੇ ਉਹਨੂੰ ਥਾਣੇ ਲੈ ਗਏ। ਬਾਕੀ ਵੇਖਦੇ ਜੀ ਅਗਲੀ ਕਾਰਵਾਈ ਕੀ ਹੁੰਦੀ ਹੈ।
ਉਧਰ ਸਾਡੀ ਟ੍ਰੈਫਿਕ ਜਿਹੜੀ ਹੈਗੀ ਹੈ ਪੁਲਿਸ, ਉਹਨਾਂ ਦਾ ਨਾਕਾ ਲੱਗਿਆ ਸੀ ਬੱਸ ਗੇਟ ਤੇ। ਦੋ ਆਦਮੀ ਹੈ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ। ਉਹ ਮੌਕੇ ਤੇ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਕੋਸ਼ਿਸ਼ ਕੀਤੀ, ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪਸ ਵਿੱਚ ਦੀ ਹੱਥੋਂ ਪਾਈ ਹੋ ਗਈ, ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜ੍ਹੀ ਵਰਦੀ ਵੀ ਫਟ ਗਈ। ਅਸੀਂ ਜੋ ਵੀ ਬਣਦੀ ਕਾਰਵਾਈ, ਮੁਕੱਦਮਾ ਦਰਜ ਕਰਕੇ ਇਹਦੀ ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਕੀ ਇਹ ਦਿਹਾੜੀਦਾਰ ਬੰਦੇ ਨੇ ਜਿਹੜੇ ਅਹ, ਕਰਦੇ?
ਇਸ ਦਿਹਾੜੀਦਾਰ ਹੋਣ ਜਾਂ ਕੋਈ ਵੀ ਹੋਣ, ਕਾਨੂੰਨ ਸਭ ਵਾਸਤੇ ਇੱਕ ਹੀ ਹੈ।
ਤਾਂ ਅੱਗੇ ਕੀ ਕਾਰਵਾਈ ਕੀਤੀ ਹੈ?
ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.